ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਭਾਗਾਂ ਵਾਲੇ ਆ ਇਸ ਨਗਰ ਦੇ ਜਿਹੜੇ ਸਤਿਕਾਰਯੋਗ ਨੌਜਵਾਨ ਇਹ ਕਮੇਟੀ ਬਣਾ ਰਹੇ ਨੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ। ਮੈਂ ਇਹਨਾਂ ਨੂੰ ਲੱਖ ਲੱਖ ਮੁਬਾਰਕਬਾਦ ਕਰਦਾ ਹਾਂ। ਅਮਨਦੀਪ ਸਿੰਘ ਨੂੰ ਪ੍ਰਧਾਨ ਚੁਣਿਆ। ਜਗਤਾਰ ਸਿੰਘ ਜੀ ਮੀਤ ਪ੍ਰਧਾਨ, ਉਹਨਾਂ ਨੂੰ ਬੇਨਤੀ ਆ ਕਿ ਉਹ ਵੀ ਆਪਣਾ ਸਰੋਪਾ ਲੈਣ ਅਤੇ ਬੈਜ ਲਵਾਉਣ ਆਪਣੇ। ਜਗਤਾਰ ਸਿੰਘ ਜੀ ਮੀਤ ਪ੍ਰਧਾਨ। ਬੋਲੇ ਸੋ ਨਿਹਾਲ। ਗੁਰਦੀਪ ਸਿੰਘ ਜੀ ਖਜ਼ਾਨਚੀ, ਉਹਨਾਂ ਨੂੰ ਵੀ ਬੇਨਤੀ ਆ ਕਿ ਉਹ ਆਪਣਾ ਸਰੋਪਾ ਤੇ ਬੈਜ ਬਾਈ ਜੀ ਤੋਂ ਲੈਣ। ਸਰਦਾਰ ਗੁਰਦੀਪ ਸਿੰਘ ਜੀ ਖਜ਼ਾਨਚੀ। ਸਤਿ ਸ੍ਰੀ ਅਕਾਲ। ਨਿਰਮਲ ਸਿੰਘ ਜੀ ਨਿੰਮਾ, ਉਹਨਾਂ ਨੂੰ ਬੇਨਤੀ ਆ, ਉਹ ਖਜ਼ਾਨਚੀ ਨੇ, ਉਹਨਾਂ ਨੂੰ ਬੇਨਤੀ ਆ ਵੀ ਉਹ ਵੀ ਆਪਣਾ ਸਰੋਪੇ ਦੀ ਬਖਸ਼ਿਸ਼ ਪ੍ਰਾਪਤ ਕਰਨ ਅਤੇ ਬੈਜ ਲਗਵਾਉਣ। ਨਿਰਮਲ ਸਿੰਘ ਜੀ ਨਿੰਮਾ ਜੀ। ਬੋਲੇ ਸੋ ਨਿਹਾਲ। ਅੱਗੇ ਬੇਨਤੀ ਆ ਦਰਬਾਰਾ ਸਿੰਘ ਜੀ ਜਨਰਲ ਸਕੱਤਰ, ਉਹਨਾਂ ਨੂੰ ਬੇਨਤੀ ਆ ਕਿ ਉਹ ਵੀ ਆਪਣਾ ਸਰੋਪਾ ਲੈਣ। ਦਰਬਾਰਾ ਸਿੰਘ ਜੀ ਜਨਰਲ ਸਕੱਤਰ, ਉਹਨਾਂ ਨੂੰ ਬੇਨਤੀ ਆ ਕਿ ਉਹ ਵੀ ਆਪਣਾ ਸਤਿਕਾਰ ਪ੍ਰਾਪਤ ਕਰਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਨਿਰਭੈ ਸਿੰਘ ਜੀ, ਸਰਦਾਰ ਨਿਰਭੈ ਸਿੰਘ ਜੀ ਜਿਹੜੇ ਕਿ ਸਲਾਹਕਾਰ ਨੇ, ਉਹਨਾਂ ਨੂੰ ਬੇਨਤੀ ਆ ਕਿ ਉਹ ਵੀ ਆਪਣੇ ਸਰੋਪੇ ਦੀ ਬਖਸ਼ਿਸ਼ ਪ੍ਰਾਪਤ ਕਰਨ। ਸਰਦਾਰ ਨਿਰਭੈ ਸਿੰਘ ਜੀ।
ਬੋਲੇ
ਸੋ ਨਿਹਾਲ। ਸਤਿ ਸ੍ਰੀ ਅਕਾਲ। ਜਸਪਾਲ ਸਿੰਘ ਜੀ ਨੀਟਾ, ਜਿਹੜੇ ਕਿ ਸਟੇਟ ਸੈਕਟਰੀ ਨੇ, ਦੀ ਭੂਮਿਕਾ ਨਿਭਾਉਣਗੇ, ਉਹਨਾਂ ਨੂੰ ਬੇਨਤੀ ਆ ਕਿ ਉਹ ਵੀ ਆਪਣਾ ਸਰੋਪਾ ਗਰੇਵਾਲ ਸਾਹਿਬ ਤੋਂ ਪ੍ਰਾਪਤ ਕਰਨ। ਬੋਲੇ ਸੋ ਨਿਹਾਲ।
ਇਹ ਬਾਈ ਜੀ, ਸੱਤ ਮੈਂਬਰੀ ਕਮੇਟੀ ਇਸ ਨਗਰ ਨੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਨੂੰ ਜੁਆਇਨ ਕੀਤਾ। ਇਹਨਾਂ ਦਾ ਅਸੀਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਨਾਲ ਸਾਡੇ ਅਤੀ ਸਤਿਕਾਰਯੋਗ ਪ੍ਰੀਤਮ ਭਲਵਾਨ ਜੀ, ਉਹ ਵੀ ਸਾਡੇ ਸੀਨੀਅਰ ਮੈਂਬਰ ਨੇ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਪ੍ਰੀਤਮ ਭਲਵਾਨ ਜੀ ਦਾ ਬਹੁਤ ਬਹੁਤ ਧੰਨਵਾਦ। ਦਰਸ਼ਨ ਸਿੰਘ ਜੀ ਧਾਰਨੀ ਜੀ, ਜਿਹੜੇ ਕਿ ਪੰਜਾਬ ਦੇ ਮੀਤ ਪ੍ਰਧਾਨ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਮਰਜੀਤ ਸਿੰਘ ਜੀ ਲੱਕੀ ਸਰਪੰਚ, ਉਹਨਾਂ ਦਾ ਧੰਨਵਾਦ। ਗੁਰਧਿਆਨ ਸਿੰਘ ਜੀ ਸਕਰਾਲੀ, ਉਹਨਾਂ ਦਾ ਵੀ ਧੰਨਵਾਦ। ਹਰਦੀਪ ਸਿੰਘ ਜੀ ਘੁੱਲਾ, ਜਿਹੜੇ ਕਿ ਸਾਡੇ ਬਲਾਕ ਦੇ, ਨਾਭੇ ਬਲਾਕ ਦੇ ਕਿਸਾਨ ਯੂਨੀਅਨ ਕਾਦੀਆਂ ਦੇ ਪ੍ਰਧਾਨ ਨੇ, ਉਹ ਵੀ ਇੱਥੇ ਉਚੇਚੇ ਤੌਰ ਤੇ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਗੁਰਪ੍ਰੀਤ ਸਿੰਘ ਜੀ ਭੜੀ, ਉਹਨਾਂ ਦਾ ਧੰਨਵਾਦ। ਕੇਸਰ ਸਿੰਘ ਜੀ ਆਲੋਵਾਲ, ਗੁਰਬਖਸ਼ ਸਿੰਘ ਜੀ ਆਲੋਵਾਲ, ਇਹ ਸਾਰੇ ਸਤਿਕਾਰਯੋਗ ਸੱਜਣ ਸਾਡੇ ਨਾਲ ਇਸ ਇਕਾਈ ਨੂੰ ਬਣਾਉਣ ਦੇ ਲਈ ਇੱਥੇ ਆਏ ਨੇ। ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਮੇਰੇ ਸਤਿਕਾਰਯੋਗ ਜਿਹੜੇ ਹੋਰ ਇਕਾਈਆਂ ਦੇ ਪ੍ਰਧਾਨ ਨੇ, ਜਿਨ੍ਹਾਂ ਜਿਨ੍ਹਾਂ ਦਾ ਨਾਮ ਬੋਲਣ ਤੋਂ ਰਹਿ ਗਿਆ, ਉਹ ਮੈਨੂੰ ਕਿਰਪਾ ਕਰਕੇ ਲਿਸਟ ਦੇ ਦੇਣ, ਮੈਂ ਉਹਨਾਂ ਦਾ ਨਾਮ ਬੋਲ ਸਕਾਂ। ਹੁਣ ਮੈਂ ਬੇਨਤੀ ਕਰੂੰਗਾ।
ਹਾਂਜੀ ਬਾਈ ਜੀ, ਅੱਜ ਦਾ ਜਿਹੜਾ ਇਕੱਠ ਰੱਖਿਆ ਗਿਆ ਸੀ ਪਿੰਡ ਸੁੱਧੇਵਾਲ ਦੇ ਵਿੱਚ, ਦੱਸੇਂਗੇ?
ਹਾਂਜੀ, ਅੱਜ ਇੱਥੇ ਨਾ ਜੀ ਜਿਹੜੀ ਸੁੱਧੇਵਾਲ ਪਿੰਡ ਦੀ ਇਕਾਈ ਬਣਾਈ ਹੈ, ਇਹ ਇਹਨਾਂ ਦਾ ਪਿਆਰ ਸਤਿਕਾਰ ਹੈ ਜੀ। ਇਹ ਸਾਰੇ ਜਿੱਥੇ ਕਿਸਾਨ ਯੂਨੀਅਨਾਂ ਤੋਂ ਲੋਕਾਂ ਦਾ ਵਿਸ਼ਵਾਸ ਉੱਠੀ ਜਾ ਰਿਹਾ, ਉੱਥੇ ਇਸ ਪਿੰਡ ਨੇ ਸਾਡੇ 'ਚ ਵਿਸ਼ਵਾਸ ਜਤਾਉਂਦਿਆਂ ਹੋਇਆਂ ਇੱਕ ਵੱਡੀ ਗਿਣਤੀ ਦੇ ਵਿੱਚ ਕਿਸਾਨ ਯੂਨੀਅਨ ਕਾਦੀਆਂ ਜੁਆਇਨ ਕਰੀ ਹੈ।
ਤੇ ਕਿਹੜੇ ਅੱਗੇ ਮਸਲੇ ਨੇ ਜੀ, ਕਿ ਇਸ ਮਸਲਿਆਂ ਤੇ ਅੱਗੇ ਕਿਸਾਨ ਯੂਨੀਅਨਾਂ ਕੰਮ ਕਰ ਰਹੀਆਂ ਨੇ, ਕੀ ਅੱਗੇ ਤੁਸੀਂ ਸੋਚ ਕੇ ਚੱਲ ਰਹੇ ਹੋ?
ਜਿਹੜਾ ਮੇਨ ਜਿਹੜੇ ਮਸਲੇ ਸੰਯੁਕਤ ਕਿਸਾਨ ਮੋਰਚੇ ਨੇ ਉਦੋਂ ਭਗਵੰਤ ਮਾਨ ਜੀ ਜਦ ਉੱਠ ਕੇ ਭੱਜੇ ਨੇ ਮੀਟਿੰਗ 'ਚੋਂ, ਉਹ ਜਿਹੜੀ ਲਿਸਟ ਹੈ ਸਾਰੀ ਦੀ ਸਾਰੀ ਸੰਯੁਕਤ ਕਿਸਾਨ ਮੋਰਚਾ ਲਾਗੂ ਕਰ ਰਿਹਾ ਤੇ ਜਿਹੜਾ ਵੀ ਉਹਨਾਂ ਦਾ ਕਹਿ ਲਓ ਸਾਡੇ ਲਈ ਐਕਸ਼ਨ ਕਰਨ ਦਾ ਉੱਪਰੋਂ ਫਰਮਾਨ ਆਉਂਦਾ, ਉਹ ਅਸੀਂ ਕਰਦੇ ਹਾਂ। ਤੇ ਦੂਜੀ ਗੱਲ, ਲੋਕਲ ਲੈਵਲ ਤੇ ਬਹੁਤ ਬੰਦਿਆਂ ਦੀਆਂ ਪ੍ਰੋਬਲਮਸ ਹੁੰਦੀਆਂ ਨੇ, ਜਿਵੇਂ ਲੋਕਲ ਲੈਵਲ ਤੇ ਲੋਕਾਂ ਨਾਲ ਠੱਗੀ ਲੱਗ ਜਾਂਦੀ ਹੈ, ਕਿਤੇ ਕੋਈ ਕਰਪਸ਼ਨ ਦੀ, ਕਿਤੇ ਹੋਰ ਕੋਈ ਗੱਲ, ਉਹਦੇ 'ਚ ਜਿੱਥੇ ਐਡਮਿਨਿਸਟ੍ਰੇਸ਼ਨ ਤੇ ਸਰਕਾਰਾਂ ਇਹਨਾਂ ਨੂੰ ਇਨਸਾਫ ਦਿਵਾਉਣ ਲਈ ਜਿਹੜੇ ਕਹਿ ਲਓ ਸਫਲ ਨਹੀਂ ਰਹਿੰਦੀਆਂ, ਉੱਥੇ ਸਾਨੂੰ ਫਿਰ ਇਹਨਾਂ ਦੀ ਮਦਦ ਕਰਕੇ ਇਹਨਾਂ ਨੂੰ ਇਨਸਾਫ ਦਿਵਾਉਣ 'ਚ ਮਦਦ ਕਰਨੀ ਪੈਂਦੀ ਹੈ, ਜਿਹਦੇ ਕਰਕੇ ਲੋਕਲ ਲੋਕਾਂ ਨਾਲ ਸਾਡਾ ਇੰਟਰੈਕਸ਼ਨ ਐਜ਼ ਜ਼ਿਲ੍ਹਾ ਪ੍ਰਧਾਨ ਵੱਧ ਹੁੰਦਾ ਹੈ। ਚਾਹੇ ਭਗਵੰਤ ਮਾਨ ਜੀ ਉਹੋ ਜਿਹੀਆਂ ਗੱਲਾਂ ਨੂੰ ਨੂੰਹ ਸੱਸ ਦੇ ਰੌਲੇ ਦੱਸ ਕੇ ਮਜ਼ਾਕ ਉਡਾਉਂਦੇ ਨੇ, ਪਰ ਉਹ ਕੰਮ ਕਿਸੇ ਨੇ ਤਾਂ ਕਰਨੇ ਨੇ। ਜੇ ਆਪਣੀਆਂ ਡਿਊਟੀਆਂ 'ਚ ਫੇਲ ਹੋਏ ਨੇ ਤਾਂ ਲੋਕੀ ਕਿਸਾਨ ਯੂਨੀਅਨ ਵੱਲ ਦੇਖਦੇ ਨੇ। ਇਹਨਾਂ ਨੂੰ ਆਪਦੀਆਂ ਡਿਊਟੀਆਂ ਪ੍ਰੋਪਰਲੀ ਕਰਨੀਆਂ ਚਾਹੀਦੀਆਂ ਨੇ ਤਾਂ ਜੋ ਲੋਕਾਂ ਨੂੰ ਕਿਸਾਨ ਯੂਨੀਅਨਾਂ ਦੀ ਲੋੜ ਹੀ ਨਾ ਪਵੇ।
ਜੀ, ਧੰਨਵਾਦ ਜੀ। ਅੱਜ ਕਿੰਨੇ ਮੈਂਬਰ ਬਣੇ ਨੇ ਜੀ, ਕਿਸ ਤਰ੍ਹਾਂ ਇਕਾਈ ਤਿਆਰ ਕੀਤੀ ਹੈ ਇੱਥੇ?
ਅੱਜ ਟੋਟਲ 50 ਬੰਦਿਆਂ ਨੇ ਜੁਆਇਨ ਕਰਿਆ ਜੀ ਤੇ 7 ਮੈਂਬਰ ਜਿਹੜੇ ਉਹਦੇ ਚੋਂ ਇਕਾਈ ਦੇ ਪ੍ਰਧਾਨ, ਵਾਈਸ ਪ੍ਰਧਾਨ, ਸੈਕਟਰੀ, ਇਹ ਉਹਦੇ 7 ਅਹੁਦੇ ਦਿੱਤੇ ਨੇ ਅਸੀਂ। ਤੇ ਬਾਕੀ ਜਿਹੜਾ ਅਮਨਦੀਪ ਪ੍ਰਧਾਨ ਬਣਾਇਆ ਸੁਧੇਵਾਲ ਤੋਂ, ਤੇ ਜਗਤਾਰ ਬਾਈ ਦੀ ਇਹ ਇਨੀਸ਼ੀਏਟਿਵ ਹੈ, ਉਹਨਾਂ ਨੇ ਸਮੂਹ ਨੂੰ ਇਕੱਠੇ ਕਰਕੇ ਇੱਕ ਵਧੀਆ ਇਕਾਈ ਖੜੀ ਕਰੀ ਹੈ। ਅਸੀਂ ਇਸ ਲਈ ਇਹਨਾਂ ਨੂੰ, ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦੇ ਹਾਂ ਜੀ।
ਕੀ ਨਾਮ ਹੈ ਜੀ?
ਜਗਤਾਰ ਸਿੰਘ ਹੈ ਜੀ।
ਤਾਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਅੱਜ ਕਾਦੀਆਂ ਇਕਾਈ ਦੇ ਵਿੱਚ ਤੁਸੀਂ ਸ਼ਾਮਲ ਹੋਏ ਹੋ, ਇਕਾਈ ਬਣਾਈ ਆ ਕਾਦੀਆਂ ਯੂਨੀਅਨ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਜੀ ਪਹਿਲਾਂ ਕਈ ਸਾਲਾਂ ਤੋਂ ਡਕੌਂਦਾ ਗਰੁੱਪ ਦੇ ਸਾਥ ਦਿੱਤਾ ਸੀ, ਬਸ ਕੁਛ ਤਰੁੱਟੀਆਂ ਤੇ ਉਹਨਾਂ ਗਰੁੱਪਾਂ 'ਚ ਸਾਨੂੰ ਇਹਨਾਂ ਦਾ ਨੇੜੇ ਹੋਣ ਕਰਕੇ ਤੇ ਪਤਾ ਲੱਗਿਆ ਵੀ ਇਹ ਬਹੁਤ ਹੀ ਗਰੀਬਾਂ ਦੇ ਪੁੰਜ ਵੀ ਨੇ ਤੇ ਬੜੇ ਇਮਾਨਦਾਰ ਵੀ ਨੇ, ਤੇ ਜਿੱਥੇ ਵੀ ਇਹ ਜਾਂਦੇ ਨੇ ਤੇ ਇਨਸਾਫ ਦਿਵਾਉਂਦੇ ਨੇ। ਕੋਈ ਵੀ ਗਰੀਬ ਜਾਂ ਅਮੀਰ ਦਾ ਕੰਮ ਹੋਵੇ, ਇਹ ਪੂਰਾ ਬਿਨਾਂ ਖਰਚੇ ਤੋਂ, ਬਿਨਾਂ ਕਿਤੇ ਲੈਣ ਦੇਣ ਤੋਂ ਇਹ ਹਰੇਕ ਦੇ ਮੂਹਰੇ ਜਾ ਕੇ ਖੜ੍ਹਦੇ ਨੇ। ਸਾਨੂੰ ਵਿਸ਼ਵਾਸ ਹੋਣ ਦੇ ਕਾਰਨ ਇਹਨਾਂ ਨੂੰ ਅੱਜ ਅਸੀਂ ਸਾਡੇ ਨਗਰ ਨੇ ਸਹਿਮਤੀ ਕਰਕੇ ਇਹ ਕਾਦੀਆਂ ਕਿਸਾਨ ਯੂਨੀਅਨ ਬਣਾਈ ਹੈ।
ਜੀ, ਅੱਗੇ ਆਉਣ ਵਾਲੇ ਟਾਈਮ 'ਚ ਜਿੱਥੇ ਜਾਣਾ ਪੈਂਦਾ ਜੀ, ਕੋਈ ਜ਼ਰੂਰਤ ਪੈਂਦੀ ਆ, ਕਿਉਂਕਿ ਕਿਸਾਨ ਆਗੂ ਨੇ ਜਿਹੜੇ, ਉਹਨਾਂ ਨੂੰ ਹਮੇਸ਼ਾ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਜੀ। ਕਿਤੇ ਵੀ ਕੋਈ ਵੀ ਕਿਸੇ ਨਾਲ ਧੱਕਾ ਹੁੰਦਾ, ਕੋਈ ਵੀ ਗੱਲ ਹੁੰਦੀ ਆ ਤਾਂ ਜਾਣਾ ਪੈਂਦਾ। ਅੱਗੇ ਤੁਸੀਂ ਇਦਾਂ ਦੀਆਂ ਤਿਆਰੀਆਂ ਰੱਖੇਂਗੇ? ਉਹ ਬਾਈ ਜੀ ਰੱਖਦੇ ਨੇ ਜੀ ਇਦਾਂ ਦੀਆਂ ਤਿਆਰੀਆਂ?
ਬਾਈ ਜੀ ਜਦੋਂ ਸਾਨੂੰ ਕਦੇ ਵੀ ਸੱਦਾ ਦੇਣਗੇ, ਸ਼ੱਕ ਰਾਤ ਨੂੰ 12 ਵਜੇ ਦੇਣ, ਅਸੀਂ ਤਤਪਰ ਤਿਆਰ ਰਹਾਂਗੇ। ਸਾਡੇ ਨਗਰ ਨੇ ਮੈਨੂੰ ਪੂਰਾ ਭਰੋਸਾ ਦਿਵਾਇਆ ਵੀ ਜਦ ਵੀ ਬਾਈ ਜੀ ਦਾ ਸੱਦਾ ਆਊਗਾ, ਅਸੀਂ ਜ਼ਰੂਰ ਜਿੱਥੇ ਵੀ ਕਹਿਣਗੇ ਉੱਥੇ ਪਹੁੰਚਾਂਗੇ।
ਧੰਨਵਾਦ।